ਹੁਣ ਦਸ ਸਾਲ ਪੁਰਾਣੀਆਂ ਪੈਟਰੋਲ ਗੱਡੀਆਂ ਦੇ ਉੱਪਰ ਵੀ ਲਗਾਇਆ ਬੈਨ। ਪੁਰਾਣੀ ਗੱਡੀ ਖਰੀਦਣ ਤੋਂ ਪਹਿਲਾਂ ਦੇਖ ਲਿਓ ਇਹ ਖਬਰ, ਨਹੀਂ ਤਾਂ ਫਿਰ ਤੁਹਾਨੂੰ ਵੀ ਬਾਅਦ ਦੇ ਵਿੱਚ ਪੈ ਸਕਦਾ ਪਛਤਾਉਣਾ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਤਾਂ ਲਗਾਤਾਰ ਦੇਸ਼ ਭਰ ਦੇ ਵਿੱਚ ਪੋਲਿਊਸ਼ਨ, ਪ੍ਰਦੂਸ਼ਣ ਕੰਟਰੋਲ ਕਰਨ ਨੂੰ ਲੈ ਕੇ ਹਰ ਸੂਬੇ ਦੀ ਸਰਕਾਰ ਦੇ ਵੱਲੋਂ ਜਿਹੜਾ ਸਖਤ ਕਦਮ ਚੁੱਕੇ ਜਾ ਰਹੇ ਨੇ, ਜਿਹੜਾ ਵੱਧ ਤੋਂ ਵੱਧ ਦਰਖਤ ਤੱਕ ਲਗਾਏ ਜਾ ਰਹੇ ਨੇ ਤੇ ਇੱਥੋਂ ਤੱਕ ਜਿਹੜੇ ਪੁਰਾਣੇ ਵਹੀਕਲ ਨੇ, ਪੁਰਾਣੇ ਸਾਧਨ ਨੇ ਜਿਹੜੇ ਜਿਨ੍ਹਾਂ ਦਾ ਮਿਆਦ ਖਤਮ ਹੋ ਚੁੱਕੀ ਹੈ, ਜਿਹੜੇ ਬਹੁਤ ਜ਼ਿਆਦਾ ਜਿਹੜਾ ਧੂੰਆਂ ਛੱਡਦੇ ਨੇ, ਉਹਨਾਂ ਨੂੰ ਲਗਾਤਾਰ ਖਤਮ ਕਰਨ ਦੇ ਲਈ ਸਰਕਾਰਾਂ ਦੇ ਵੱਲੋਂ ਵੱਖ-ਵੱਖ ਜਿਹੜੇ ਕਾਨੂੰਨ ਬਣਾਏ ਜਾ ਰਹੇ ਨੇ। ਤੇ ਇਸੇ ਕਰਕੇ ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਸਭ ਤੋਂ ਜ਼ਿਆਦਾ ਲੋਕ ਜਿਹੜਾ ਪ੍ਰਦੂਸ਼ਣ ਨੂੰ ਲੈ ਕੇ, ਧੂੰਏ ਨੂੰ ਲੈ ਕੇ ਪੀੜਤ ਚੱਲ ਰਹੇ ਨੇ। ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਧੂੰਏ ਦੇ ਨਾਲ ਫੈਲ ਰਹੀਆਂ ਤੇ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ, ਦਿੱਲੀ ਦੇ ਭਾਵੇਂ ਕਿਸੇ ਵੀ ਪਾਰਟੀ ਦੀ ਸਰਕਾਰ ਰਹਿ ਚੁੱਕੀ ਹੋਵੇ, ਤੇ ਉਸ ਦੇ ਵੱਲੋਂ ਜਿਹੜਾ ਸਖਤ ਕਦਮ ਚੁੱਕੇ ਜਾ ਰਹੇ ਨੇ। ਤਾਂ ਹੁਣ ਬੀਜੇਪੀ ਪਾਰਟੀ ਦੇ ਜਿਹੜੇ ਸੀਐਮ ਨੇ ਰੇਖਾ ਗੁਪਤਾ, ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਦਿੱਲੀ ਦੇ ਵਿੱਚ, ਜਿੱਥੇ ਕਿ ਪਹਿਲਾਂ ਦਸ ਸਾਲ ਪੁਰਾਣੀਆਂ ਡੀਜ਼ਲ ਕਾਰਾਂ ਤੇ ਜਿਸ ਤੋਂ ਬਾਅਦ ਪੰਦਰਾਂ ਸਾਲ ਪੁਰਾਣੀਆਂ ਜਿਹੜੀਆਂ ਪੈਟਰੋਲ ਕਾਰਾਂ ਦੇ ਉੱਪਰ ਪਾਬੰਦੀ ਲੱਗੀ ਹੋਈ ਸੀ, ਬੈਨ ਲੱਗਿਆ ਸੀ, ਤੇ ਹੁਣ ਇਸ ਕਾਨੂੰਨ ਨੂੰ ਹੋਰ ਵੀ ਸਖਤ ਕਰ ਦਿੱਤਾ ਗਿਆ। ਤਾਂ ਹੁਣ ਦਸ ਸਾਲ ਪੁਰਾਣੀਆਂ ਜਿਹੜੀਆਂ ਪੈਟਰੋਲ ਕਾਰਾਂ ਨੇ, ਪੈਟਰੋਲ ਗੱਡੀਆਂ ਨੇ, ਉਹਨਾਂ ਦੇ ਉੱਪਰ ਵੀ ਪੂਰਨ ਤੌਰ ਤੇ ਬੈਨ ਲਗਾ ਦਿੱਤਾ ਗਿਆ। ਜਾਂ ਜੀ ਹਾਂ, ਜਿਹੜੀ ਇਸ ਦੀ ਜਿਹੜੀ ਸਟਾਰਟਿੰਗ ਆ ਇਸ ਬੈਨ ਦੀ, ਇੱਕ ਨਵੰਬਰ ਵੀਹ ਸੌ ਪੱਚੀ ਤੋਂ ਇਸ ਕਾਨੂੰਨ ਦੀ ਸ਼ੁਰੂਆਤ ਹੋ ਜਾਵੇਗੀ। ਹਾਲਾਂਕਿ ਇਸ ਤੋਂ ਪਹਿਲਾਂ ਗੱਡੀਆਂ ਨੂੰ ਲੈ ਕੇ ਇਸੇ ਤਰੀਕੇ ਦੇ ਨਾਲ ਦੇਸ਼ ਭਰ ਦੇ ਵਿੱਚ ਵੀ ਇੱਕ ਕਾਨੂੰਨ ਲਾਗੂ ਹੋਇਆ ਸੀ ਕਿ ਜਿਨ੍ਹਾਂ ਗੱਡੀਆਂ ਦੇ ਜਿਹੜੇ ਇੰਸ਼ੋਰੈਂਸ ਬੀਮੇ ਨਹੀਂ ਹੋਣਗੇ, ਉਹਨਾਂ ਨੂੰ ਜਿਹੜਾ ਪੈਟਰੋਲ ਡੀਜ਼ਲ ਨਹੀਂ ਮਿਲੇਗਾ। ਤਾਂ ਇਸੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਦਿੱਲੀ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ, ਤਾਂ ਹੁਣ ਦਿੱਲੀ ਦੇ ਵਿੱਚ ਪੂਰੀ ਰਾਜਧਾਨੀ ਦੇ ਵਿੱਚ ਕੈਮਰੇ ਲੱਗਣਗੇ। ਕੈਮਰਿਆਂ ਦੇ ਜ਼ਰੀਏ ਜਿਹੜੀਆਂ ਇਹ ਗੱਡੀਆਂ ਨੇ ਜਿਹੜੀਆਂ ਇਹ ਸਕੈਨ ਕੀਤੀਆਂ ਜਾਣਗੀਆਂ, ਜਿਹੜੀਆਂ ਇਹਨਾਂ ਦੀਆਂ ਨੰਬਰ ਪਲੇਟਾਂ ਨੇ ਜਿਹੜੀਆਂ ਸਿਕਿਉਰਿਟੀ ਨੰਬਰ ਪਲੇਟਾਂ ਜ਼ਰੀਏ ਸਕੈਨ ਕੀਤੀਆਂ ਜਾਣਗੀਆਂ। ਜਿਹੜੀਆਂ ਕਿ ਜਿਹੜੀਆਂ ਗੱਡੀਆਂ ਨੇ ਦਸ ਸਾਲ ਤੋਂ ਪੁਰਾਣੀਆਂ ਨੇ, ਤਾਂ ਉਹਨਾਂ ਦੇ ਮਾਲਕਾਂ ਦੇ ਉੱਪਰ ਜਾਂ ਫਿਰ ਉਹ ਗੱਡੀਆਂ ਜ਼ਬਤ ਕਰਕੇ ਉਹਨਾਂ ਦੇ ਉੱਪਰ ਕਾਰਵਾਈ ਵੀ ਕੀਤੀ ਜਾ ਸਕਦੀ ਹੈ। ਤਾਂ ਲਗਾਤਾਰ ਦਿੱਲੀ ਦੇ ਵਿੱਚ ਪ੍ਰਦੂਸ਼ਣ ਘੱਟ ਕਰਨ ਨੂੰ ਲੈ ਕੇ ਦਿੱਲੀ ਦੀਆਂ ਸਰਕਾਰਾਂ ਦੇ ਵੱਲੋਂ ਸਖਤ ਕਦਮ ਚੁੱਕੇ ਜਾ ਰਹੇ ਨੇ। ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਰੁੱਖ ਲਗਾਉਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਤੇ ਜਿੱਥੇ ਪਹਿਲਾਂ ਪੰਦਰਾਂ ਸਾਲ ਪੁਰਾਣੀਆਂ ਜਿਹੜੀਆਂ ਪੈਟਰੋਲ ਗੱਡੀਆਂ ਦੇ ਉੱਪਰ ਜਿਹੜਾ ਬੈਨ ਸੀ ਕਿ ਪੰਦਰਾਂ ਸਾਲ ਤੋਂ ਜ਼ਿਆਦਾ ਤੁਸੀਂ ਨਹੀਂ ਚਲਾ ਸਕਦੇ, ਤੇ ਹੁਣ ਜਿਹੜਾ ਉਸ ਦੇ ਵਿੱਚ ਹੋਰ ਸਖਤੀ ਕਰਦੇ ਹੋਏ ਦਸ ਸਾਲ ਦਾ ਜਿਹੜਾ ਇਹ ਕਾਨੂੰਨ ਆ ਉਹ ਕਰ ਦਿੱਤਾ ਗਿਆ। ਜਿਹੜਾ ਇਹ ਐਲਾਨ ਆ ਦਿੱਲੀ ਦੇ ਸੀਐਮ ਰੇਖਾ ਗੁਪਤਾ ਦੇ ਵੱਲੋਂ ਕੀਤਾ ਗਿਆ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸੁਪਰੀਮ ਕੋਰਟ ਨੇ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਿਹਾ ਸੀ ਕਿ ਡੀਜ਼ਲ ਵਾਲੇ ਵਾਹਨ ਨੇ ਜਿਹੜੇ ਦਸ ਸਾਲ ਤੋਂ ਵੱਧ ਤੇ ਪੈਟਰੋਲ ਵਾਲੇ ਵਾਹਨ ਨੇ ਜਿਹੜੇ ਪੰਦਰਾਂ ਸਾਲ ਤੋਂ ਵੱਧ ਨਹੀਂ ਚੱਲ ਸਕਦੇ। ਪਰ ਹੌਲੀ ਹੌਲੀ ਜਿਉਂ ਜਿਉਂ ਇਹ ਜਿਹੜੇ ਕਾਨੂੰਨ ਨੇ ਸਰਕਾਰ ਨੂੰ ਜਿਹੜਾ ਪੋਲਿਊਸ਼ਨ ਦੇ ਹਿਸਾਬ ਨਾਲ, ਜਿਹੜਾ ਏਅਰ ਕੁਆਲਿਟੀ ਇੰਡੈਕਸ ਦੇ ਹਿਸਾਬ ਨਾਲ ਸਖਤ ਕਰਨੇ ਪਏ ਨੇ, ਤੇ ਜਿਸ ਦੇ ਵਿੱਚ ਕਿ ਹੁਣ ਜਿਹੜਾ ਲਗਾਤਾਰ ਦਿੱਲੀ ਸਰਕਾਰ ਇਹ ਚਾਹੁੰਦੀ ਹੈ ਕਿ ਜਿਹੜੇ ਇਲੈਕਟ੍ਰਿਕ ਵਾਹਨ ਨੇ ਦਿੱਲੀ ਦੇ ਵਿੱਚ ਵੱਧ ਤੋਂ ਵੱਧ ਚੱਲਣ, ਕਿਉਂਕਿ ਇਲੈਕਟ੍ਰਿਕ ਵਾਹਨ ਕਿਸੇ ਵੀ ਤਰੀਕੇ ਦਾ ਧੂੰਆਂ ਪੋਲਿਊਸ਼ਨ ਨਹੀਂ ਕਰਦੇ। ਤਾਂ ਲਗਾਤਾਰ ਦਿੱਲੀ ਦੇ ਜਿਹੜੇ ਲੋਕਾਂ ਨੂੰ ਜਿਹੜਾ ਸਹੂਲਤ ਦੇਣ ਦੇ ਲਈ, ਉੱਥੇ ਦੀ ਜਿਹੜੀ ਏਅਰ ਕੁਆਲਿਟੀ ਇੰਡੈਕਸ ਆ ਉਸ ਨੂੰ ਸਹੀ ਕਰਨ ਦੇ ਲਈ ਲਗਾਤਾਰ ਸਰਕਾਰ ਸਖਤ ਕਦਮ ਚੁੱਕ ਰਹੀ ਹੈ ਤੇ ਇੱਕ ਵੱਡਾ ਸਖਤ ਕਦਮ ਚੁੱਕਿਆ। ਜੇਕਰ ਤੁਹਾਡੇ ਕੋਲ ਦਸ ਸਾਲ ਤੋਂ ਜ਼ਿਆਦਾ ਪੁਰਾਣੀ ਪੈਟਰੋਲ ਗੱਡੀ ਆ ਤਾਂ ਤੁਹਾਡੇ ਕੋਲ ਸਮਾਂ ਇੱਕ ਨਵੰਬਰ ਵੀਹ ਸੌ ਪੱਚੀ ਤੱਕ ਦਾ ਕਿ ਤੁਸੀਂ ਜਿਹੜਾ ਉਸ ਨੂੰ ਦਿੱਲੀ, ਜਿਹੜੀ ਦੇਸ਼ ਦੀ ਰਾਜਧਾਨੀ ਆ, ਦਿੱਲੀ ਐਨਸੀਆਰ ਦੇ ਵਿੱਚ ਚਲਾ ਸਕਦੇ ਹੋ। ਜੇਕਰ ਤੁਹਾਡੇ ਕਿਸੇ ਕਰੀਬੀ ਦੇ ਕੋਲ ਵੀ ਅਜਿਹੀ ਗੱਡੀ ਹੈ ਜਿਹੜੀ ਦਸ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਜਾਂ ਫਿਰ ਇੱਕ ਨਵੰਬਰ ਵੀਹ ਸੌ ਪੱਚੀ ਤੱਕ ਉਸ ਦਾ ਦਸ ਸਾਲ ਦਾ ਸਮਾਂ ਹੋਣ ਜਾ ਰਿਹਾ, ਤਾਂ ਉਸ ਤੱਕ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਉਸ ਤੱਕ ਕੋਈ ਹੱਲ ਹੋ ਸਕੇ, ਉਸ ਤੱਕ ਜਿਹੜੀ ਉਦੋਂ ਉਸ ਸਮੇਂ ਤੱਕ ਆਪਣੀ ਗੱਡੀ ਹੈ ਜਿਹੜੀ ਚੇਂਜ ਕਰ ਸਕੇ, ਨਹੀਂ ਤਾਂ ਫਿਰ ਸਰਕਾਰ ਉਸ ਗੱਡੀ ਨੂੰ ਜ਼ਬਤ ਕਰੇਗੀ, ਕੋਈ ਕਾਰਵਾਈ ਕਰੇਗੀ, ਕਿਉਂਕਿ ਸਰਕਾਰ ਨੇ ਦਿੱਲੀ ਦੇ ਲੋਕਾਂ ਦੀ ਜਿਹੜੀ ਬਿਮਾਰੀਆਂ ਤੋਂ ਬਚਾਉਣ ਦੇ ਲਈ ਸਖਤ ਨਵਾਂ ਐਲਾਨ ਕੀਤਾ ਕਿ ਇੱਕ ਨਵੰਬਰ ਵੀਹ ਸੌ ਪੱਚੀ ਤੋਂ ਜਿਹੜੀ ਦਸ ਸਾਲ ਤੋਂ ਜ਼ਿਆਦਾ ਪੁਰਾਣੀ ਪੈਟਰੋਲ ਗੱਡੀ ਆ ਕੋਈ ਵੀ ਦਿੱਲੀ ਦੇ ਵਿੱਚ ਹੁਣ ਨਹੀਂ ਚੱਲੇਗੀ।